Himachal Pradesh ਦੇ ਵਿੱਚ ਮਾਨਸੂਨ ਦਾ ਕਹਿਰ ਲਗਾਤਾਰ ਜਾਰੀ ਹੈ। ਉੱਥੇ ਹੀ Himachal ਸਮੇਤ ਉੱਤਰਾਖੰਡ ਦੇ ਵਿੱਚ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਮਚਦੀ ਨਜ਼ਰ ਆਈ ਹੈ। ਕਈ ਜਾਨਾਂ ਚਲੇ ਗਈਆਂ ਨੇ, ਲੋਕਾਂ ਦੇ ਘਰ, ਵਾਹਨ ਅਤੇ ਜਾਨਵਰ ਪਾਣੀ ਦੇ ਵਿੱਚ ਰੁੜਦੇ ਨਜ਼ਰ ਆਏ ਸਨ। ਤਾਂ ਹੁਣ ਇੱਕ ਵਾਰ ਫਿਰ ਤੋਂ Himachal Pradesh ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਤਾਂ ਸ਼ਿਮਲਾ, ਕੁੱਲੂ ਅਤੇ ਲਾਹੌਲ ਦੇ ਵਿੱਚ ਚਾਰ ਥਾਵਾਂ ਉੱਤੇ ਬੱਦਲ ਫਟਿਆ ਹੈ, ਅੱਠ ਪੁਲ ਤਬਾਹ ਹੋ ਗਏ ਨੇ। ਤਾਂ ਕਾਂਗੜਾ ਅਤੇ ਪੰਜਾਬ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਸੂਬੇ ਦੇ ਵਿੱਚ ਲਗਾਤਾਰ ਮੀਂਹ ਹੈ ਜਿਹੜਾ ਜਾਰੀ ਹੈ ਤੇ ਮੀਂਹ ਵਿਚਾਲੇ ਬੱਦਲ ਫਟਣ ਦੀਆਂ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਬੁੱਧਵਾਰ ਨੂੰ ਸ਼ਿਮਲਾ ਤੇ ਕੁੱਲੂ ਜ਼ਿਲ੍ਹਿਆਂ ਦੇ ਵਿੱਚ ਚਾਰ ਥਾਵਾਂ ਉੱਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਤਾਂ ਇਸ ਦੌਰਾਨ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਠ ਪੁਲ ਨੇ ਜਿਹੜੇ ਢਹਿ ਢੇਰੀ ਹੋ ਗਏ ਅਤੇ ਇਸ ਕਾਰਨ ਕਈ ਥਾਵਾਂ ਦਾ ਦੂਜੇ ਇਲਾਕਿਆਂ ਦੇ ਨਾਲੋਂ ਸੰਪਰਕ ਵੀ ਟੁੱਟ ਗਿਆ। ਤਾਂ ਦੂਜੇ ਪਾਸੇ ਕੁੱਲੂ ਦੇ ਵਿੱਚ ਬੱਦਲ ਫਟਣ ਕਾਰਨ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਇੰਦੋਰਾ ਦੇ ਮੰਡ ਖੇਤਰ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਨੂੰ ਅਲਰਟ ਰਹਿਣ ਦੇ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤਾਂ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਦੇ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ, ਇਸ ਲਈ ਸਥਾਨਕ ਲੋਕਾਂ ਨੂੰ ਬਿਆਸ ਦਰਿਆ ਦੇ ਕੰਢਿਆਂ ਦੇ ਨੇੜੇ ਨਾ ਜਾਣ ਦੇ ਹੁਕਮ ਜਾਰੀ ਕੀਤੇ ਗਏ ਨੇ। ਤਾਂ ਉੱਥੇ ਹੀ ਸ਼੍ਰੀਖੰਡ ਦੇ ਪਾਰਵਤੀ ਬਾਗ ਦੇ ਵਿੱਚ ਬੱਦਲ ਫਟਣ ਕਾਰਨ ਪੰਦਰਾਂ ਵੀਹ ਇਲਾਕਿਆਂ ਦਾ ਸੰਪਰਕ ਪੂਰੀ ਤਰ੍ਹਾਂ ਰਾਮਪੁਰ ਸਬ ਡਿਵੀਜ਼ਨ ਦੇ ਨਾਲੋਂ ਕੱਟਿਆ ਗਿਆ। ਤਾਂ ਬੱਦਲ ਫਟਣ ਤੋਂ ਬਾਅਦ ਗਾਨਵੀ ਖੱਡ ਦੇ ਵਿੱਚ ਆਏ ਹੜ੍ਹ ਕਾਰਨ ਚਾਰ ਤੋਂ ਲੈ ਕੇ ਪੰਜ ਪੰਚਾਇਤਾਂ ਨੂੰ ਜੋੜਨ ਵਾਲਾ ਗਾਨਵੀ ਖੱਡ ਦੇ ਉੱਤੇ ਬਣਿਆ ਪੁਲ ਵੀ ਤਬਾਹ ਹੋ ਗਿਆ। ਲਾਹੌਲ ਦੀ ਮਿਆੜ ਘਾਟੀ ਦੇ ਵਿੱਚ ਬੱਦਲ ਫਟਣ ਕਾਰਨ ਤਿੰਨ ਪੁਲ ਰੁੜ ਗਏ ਸਨ। ਕਿਸਾਨਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚਿਆ, ਜਦੋਂ ਕਿ ਸੜਕਾਂ ਅਤੇ ਜ਼ਮੀਨਾਂ ਵੀ ਰੁੜ ਗਈਆਂ ਨੇ। ਤਾਂ ਇਸ ਦੇ ਨਾਲ ਹੀ ਕੁੱਲੂ ਜ਼ਿਲ੍ਹੇ ਦੇ ਬਠਾਹੜ ਦੇ ਵਿੱਚ ਬੱਦਲ ਫਟਣ ਕਾਰਨ ਤੀਰਥਨ ਨਦੀ ਦੇ ਪਾਣੀ ਦੇ ਵਿੱਚ ਪੱਧਰ ਹੈ ਜਿਹੜਾ ਵੱਧ ਗਿਆ। ਤਾਂ ਦੂਜੇ ਪਾਸੇ ਬਾਗੀ ਪੁਲ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ ਤੇ ਇਸ ਦੇ ਨਾਲ ਹੀ ਕੁਰੱਪਣ ਖੱਡ ਵਿੱਚ ਪਾਣੀ ਭਰ ਗਿਆ। ਤਾਂ ਇਸ ਦੌਰਾਨ ਟੀਲਾ ਪੁਲ ਤੋਂ ਬਦਾਹਟ ਤੱਕ ਤਿੰਨ ਪੁਲ ਨੇ ਜਿਹੜੇ ਇੱਕ ਝੋਪੜੀ ਅਤੇ ਤਿੰਨ ਘਰਾਂ ਦੇ ਵਿੱਚ ਮਲਬਾ ਅਤੇ ਇੱਕ ਵਾਹਨ ਨੂੰ ਭਾਰੀ ਨੁਕਸਾਨ ਪਹੁੰਚਿਆ। ਇਸੇ ਤਰ੍ਹਾਂ ਦੋਗੜਾ ਪੁਲ ਵੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਤਾਂ ਮਾਨਸੂਨ ਦਾ ਕਹਿਰ ਲਗਾਤਾਰ ਜਾਰੀ ਹੈ। Himachal ਅਤੇ ਉੱਤਰਾਖੰਡ ਦੇ ਵਿੱਚ ਕੁਝ ਦਿਨ ਪਹਿਲਾਂ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਸਨ, ਤਾਂ ਭਾਰੀ ਤਬਾਹੀ ਹੈ ਜਿਹੜੀ ਮਚਦੀ ਨਜ਼ਰ ਆਈ ਹੈ। ਤਾਂ ਹੁਣ ਇੱਕ ਵਾਰ ਫਿਰ ਤੋਂ Himachal Pradesh ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਚਾਰ ਥਾਵਾਂ ਉੱਤੇ ਬੱਦਲ ਫਟਿਆ, ਵਾਹਨ ਪਾਣੀ ਦੇ ਵਿੱਚ ਰੁੜ ਗਏ ਨੇ। ਉੱਥੇ ਹੀ ਕਈ ਪੁਲ ਢਹਿ ਢੇਰੀ ਹੋ ਗਏ ਤੇ ਕਈ ਇਲਾਕਿਆਂ ਦਾ ਆਪਸ 'ਚ ਸੰਪਰਕ ਹੈ ਜਿਹੜਾ ਟੁੱਟ ਗਿਆ।